ਸਮੂਹ ਨਗਰ ਨਿਵਾਸੀ, ਖਾਸ ਕਰ ਮੇਰੇ ਨੌਜਵਾਨ ਵੀਰ, ਬਜ਼ੁਰਗ ਮਾਤਾਵਾਂ, ਤੇ ਅੱਜ ਦੇ ਇਸ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ, ਸਾਡੇ ਪਰਮ ਮਿੱਤਰ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਉਹਨਾਂ ਦੇ ਨਾਲ ਸਮੁੱਚੀ ਟੀਮ, ਉਹਨਾਂ ਦੇ ਪੀਏ ਸਾਹਿਬ ਹਰਮਨ ਸਿੰਘ ਜੀ ਤੇ ਬਿੰਦਰ ਸਿੰਘ ਜੀ ਖਾਲਸਾ ਤੇ ਸਾਡੇ ਬੀਡੀਓ ਬਲਾਕ ਦੇ ਬੀਡੀਓ ਸਾਹਿਬ ਸਰਦਾਰ ਗੁਰਜਿੰਦਰ ਸਿੰਘ ਜੀ ਤੇ ਸਾਡੇ ਉਹਨਾਂ ਦੇ ਨਾਲ ਅਕਾਊਂਟੈਂਟ ਸਾਹਿਬ ਮੈਡਮ ਅਮਨਦੀਪ ਕੌਰ ਤੇ ਸਾਡੇ ਸਿਹਤ ਵਿਭਾਗ ਦੇ ਡਾਕਟਰ ਸਾਹਿਬਾਨ ਜਸਵਿੰਦਰ ਸਿੰਘ ਜੀ ਵਾਲੀਆ ਤੇ ਸਾਡੇ ਐਸਐਚਓ ਸਾਹਿਬ ਥਾਣਾ ਮਹਿਲ ਕਲਾਂ ਸਰਦਾਰ ਕੁਲਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਹੋਰ ਇਲਾਕੇ ਦੇ ਪੰਚ ਸਰਪੰਚ ਚਰਨ ਜੀ ਬੈਠੇ ਨੇ, ਹੋਰ ਜਿੰਨੀਆਂ ਵੀ ਸੰਗਤਾਂ ਤੁਸੀਂ ਇਸ ਮੁਹਿੰਮ ਦਾ ਸਾਥ ਦੇਣ ਦੇ ਲਈ ਪਹੁੰਚੇ ਹੋ, ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਐਮਐਲਏ ਸਾਹਿਬ, ਅਸੀਂ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਮੈਂ ਕਹਿੰਦਾ ਇੱਕ ਵੀ ਇਨਸਾਨ ਕੋਈ ਚਿੱਟੇ ਵਾਲਾ ਨਹੀਂਗਾ। ਇਹ ਸਾਡੇ ਅਸੀਂ ਪੂਰਨ ਤੌਰ ਤੇ ਦੇਖਿਆਗਾ। ਅਸੀਂ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇੱਕ ਵੀ ਇਨਸਾਨ, ਜੇ ਇੱਕ ਸਾਨੂੰ ਬੰਦੇ ਤੇ ਸ਼ੱਕ ਪਈ ਸੀ, ਉਹਦਾ ਪੂਰਾ ਅਸੀਂ ਪਹਿਰਾ ਦੇ ਕੇ ਉਹਦੇ ਘਰ ਤੱਕ ਗੱਲ ਪਹੁੰਚਾ ਕੇ, ਉਸ ਪਰਿਵਾਰ ਨੇ ਇੱਕ ਦੋ ਵਾਰੀ ਗੁੱਸਾ ਵੀ ਕਰਿਆ। ਜਦੋਂ ਉਸ ਗੱਲ ਦਾ ਪਤਾ ਲੱਗਿਆ ਤਾਂ ਉਸ ਪਰਿਵਾਰ ਨੇ ਸਾਨੂੰ ਆਪ ਕਹਿ ਕੇ ਇਸ ਦਾ ਇਲਾਜ ਕਰਾਓ, ਇਸ ਦਾ ਇਲਾਜ ਕਰਵਾਇਆ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਕੋਹੜ ਦੀ ਬਿਮਾਰੀ ਆ ਜਿਹੜੀ, ਉਸ ਨੂੰ ਜੜੋਂ ਖਤਮ ਕਰ ਲਿਆ। ਤੇ ਮੈਂ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਨਗਰ ਨਿਵਾਸੀਓ, ਆਪਾਂ ਸਰਕਾਰ ਦਾ ਕੋਈ ਇਹ ਨਿੱਜੀ ਕੰਮ ਨਹੀਂ। ਦੇਖੋ, ਸਰਕਾਰ ਦੇ ਉੱਤੇ ਗੁੱਸੇ ਗਿਲੇ ਸ਼ਿਕਵੇ ਬੜੇ ਹੋਇਆ ਕਰਦੇ ਨੇ, ਕਿਉਂਕਿ ਸਰਕਾਰਾਂ ਦੇ ਉੱਤੇ ਹੀ ਹੋਇਆ ਕਰਦੇ ਨੇ, ਜੋ ਰਾਜ ਕਰਦੇ ਆ ਉਹਨਾਂ ਲੋਕਾਂ ਦੇ ਨਾਲ ਸਾਡੀਆਂ ਸਮੱਸਿਆਵਾਂ, ਸਾਡੀਆਂ ਲੋੜਾਂ ਜੁੜੀਆਂ ਹੁੰਦੀਆਂ ਨੇ। ਉੱਥੇ ਸੁਭਾਵਿਕ ਹੁੰਦਾ ਇਹ ਵੀ ਜੇ ਕਿਸੇ ਦਾ ਕੰਮ ਨਹੀਂ ਹੋਇਆ ਉੱਤੇ ਗੁੱਸਾ ਕਰਨਾ, ਜਾਂ ਪੰਚਾਇਤ ਤੋਂ ਨਹੀਂ ਹੋਇਆ ਪੰਚਾਇਤ ਤੇ ਗੁੱਸਾ ਕਰਨਾ। ਪਰ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਇਹਦੇ ਵਿੱਚ ਨਾ ਤਾਂ ਕਿਸੇ ਦਾ ਕੋਈ ਨਿੱਜੀ ਕੰਮ ਆ ਤੇ ਨਾ ਹੀ ਕਿਸੇ ਦਾ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਬਿਨਾਂ ਮੈਂ ਸਮਝਦਾ ਜ਼ਿੰਦਗੀ ਪੂਰੀ ਹੋ ਸਕਦੀ ਆ, ਕਿਉਂਕਿ ਜਿਹੜੀ ਇਹ ਮੁਹਿੰਮ ਆ ਤੁਹਾਡੇ ਘਰਾਂ ਤੱਕ, ਤੁਹਾਡੇ ਚੁੱਲ੍ਹਿਆਂ ਤੱਕ, ਤੁਹਾਡੇ ਭਵਿੱਖ ਤੱਕ, ਤੁਹਾਡੇ ਬੱਚਿਆਂ ਦੇ ਆਉਣ ਵਾਲੇ ਜੀਵਨ ਪੱਧਰ ਬਾਰੇ ਇਹ ਜੁੜੀ ਹੋਈ ਮੁਹਿੰਮ ਆਗੀ। ਇਹਦੇ ਵਿੱਚ ਕੋਈ ਕਾਂਗਰਸੀ ਹੋਵੇ, ਅਕਾਲੀ ਹੋਵੇ, ਕੋਈ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਹੋਵੇ, ਕਿਸੇ ਵੀ ਪਾਰਟੀ ਦੇ ਵਿੱਚ ਉਹ ਰੱਖਦਾਗਾ, ਚਾਹੇ ਕੋਈ ਧਾਰਮਿਕ ਆਗੂ ਆ, ਚਾਹੇ ਕੋਈ ਸਮਾਜਿਕ ਆਗੂ ਆ, ਹਰ ਇੱਕ ਦਾ ਫਰਜ਼ ਬਣਦਾ ਕਿ ਆਪਣੇ ਪੁੱਤਾਂ ਧੀਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਸ ਮੁਹਿੰਮ ਦੇ ਵਿੱਚ ਆਪਾਂ ਸ਼ਾਮਲ ਹੋਈਏ। ਤੇ ਆਪਾਂ ਕਹਿ ਦਿੰਦੇ ਆ ਵੀ ਯਾਰ ਕੋਈ ਗੱਲ ਨਹੀਂ, ਉਹ ਤਾਂ ਜਿਹੜੇ ਪੰਚਾਇਤ ਦਾ ਕੰਮ ਆ ਜਾਂ ਲੀਡਰਾਂ ਦਾ ਕੰਮ ਆ, ਆਪੇ ਕਰ ਲੈਣਗੇ। ਪਰ ਜੇ ਆਪਾਂ ਘਰਾਂ ਦੇ ਵਿੱਚੋਂ ਨਾ ਉੱਠਾਂਗੇ ਮਾਤਾਵਾਂ, ਫਿਰ ਜਿਸ ਦਿਨ ਨਸ਼ੇ ਦੀ ਬਦੌਲਤ ਕਿਸੇ ਪੁੱਤ ਦੀ ਅਰਥੀ ਭਰਾਵਾਂ ਦੇ ਮੋਢਿਆਂ ਤੇ ਜਾਂਦੀ ਹੈ ਨਾ, ਉੱਥੇ ਫਿਰ ਜਿੱਥੇ ਰੱਬ ਨੂੰ ਦੋਸ਼ ਦਿੰਦੇ ਆ, ਉਹਦੇ ਵਿੱਚ ਫਿਰ ਉਹ ਰੱਬ ਦਾ ਦੋਸ਼ ਨਹੀਂ ਹੁੰਦਾ, ਉਹ ਸਾਡਾ ਦੋਸ਼ ਹੁੰਦਾ। ਜੇ ਉਸ ਸਮੇਂ ਆਪਾਂ ਉਸ ਚੀਜ਼ ਨੂੰ ਵਾਚਿਆ ਹੁੰਦਾ ਤਾਂ ਸਾਨੂੰ ਉਹ ਦਿਨ ਨਾ ਦੇਖਣੇ ਪੈਂਦੇ। ਬੜਾ ਆਪਾਂ ਦੇਖਿਆਗਾ, ਜਦੋਂ ਕਿਸੇ ਦਾ ਨੌਜਵਾਨ ਪੁੱਤ ਜਾਂਦਾ ਨਾ, ਮਾਪਿਆਂ ਦੀ ਡੰਗੋਰੀ ਦਾ ਸਹਾਰਾ ਹੁੰਦਾ, ਮਾਪਿਆਂ ਨੂੰ ਹੁੰਦਾ ਵੀ ਅੱਜ ਸਾਡੇ ਘਰ ਪੁੱਤ ਪੈਦਾ ਹੋਇਆ, ਬੁਢੇਪੇ ਦੀ ਡੰਗੋਰੀ ਦਾ ਸਹਾਰਾ ਬਣੂਗਾ, ਸਾਡਾ ਬੁਢੇਪਾ ਸੁਖਾਲਾ ਲੰਘੂ। ਜੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਇਸ ਸੰਸਾਰ ਤੋਂ ਸਦਾ ਲਈ ਸਾਨੂੰ ਅਲਵਿਦਾ ਕਹਿ ਗਿਆ, ਉਸ ਮਾਤਾ ਪਿਤਾ ਦਾ ਜਾਂ ਉਸ ਭੈਣ ਦਾ ਜਿਹਦੇ ਸੁਹਾਗ ਹੁੰਦਾ, ਉਸ ਨੂੰ ਪਤਾ ਲੱਗਦਾ ਵੀ ਕੀ ਹੁੰਦਾ ਗਾ।